ਅਕਸਰ ਕਿਹਾ ਜਾਂਦਾ ਹੈ Gurbani ਜੀਵਨ ਜਾਂਚ ਹੈ। ਕਿਵੇਂ ਪਤਾ ਲੱਗੇਗਾ ਜ਼ਿੰਦਗੀ ਦੇ ਵਿੱਚ Gurbani ਅਸਰ ਕਰ ਰਹੀ ਹੈ, Gurbani ਦਾ ਪ੍ਰਭਾਵ ਪੈ ਰਿਹਾ ਹੈ, ਜਾਂ ਜ਼ਿੰਦਗੀ ਚੇਂਜ ਹੋਵੇਗੀ, ਜਾਂ ਕਿਤੇ ਲੋਕ ਜਾਂ ਸਮਾਜ ਦੇ ਲੋਕ ਦੱਸਣਗੇ ਤੂੰ ਹੁਣ Gurbani ਅਨੁਸਾਰ ਜ਼ਿੰਦਗੀ ਜੀ ਰਿਹਾ ਹੈ।
ਫੁੱਲ ਕਦੇ ਕਹਿੰਦਾ ਨਹੀਂ ਹੁੰਦਾ ਮੇਰੀ ਸੁਗੰਧੀ ਲੈ ਜਾਓ। ਬੰਦੇ ਦੀ ਸ਼ਖਸੀਅਤ ਦੇ ਵਿੱਚੋਂ ਉਹਦਾ ਜਿਹੜੇ ਗੁਣ ਝਲਕਦੇ ਹੁੰਦੇ ਨੇ, ਉਹ ਤੋਂ ਪ੍ਰੇਰਨਾ ਮਿਲ ਜਾਂਦੀ ਹੈ। ਆਏ ਕਹੋ ਕਬੀਰ ਛੂਛਾ ਘਟ ਬੋਲੇ ਭਰਿਆ ਹੋਇ ਸਕਾ।
ਅੱਜ ਦਾ ਨੌਜਵਾਨ ਦਾਲ ਦੀ ਬਾਲਟੀ ਪਕੜ ਕੇ, ਪ੍ਰਸ਼ਾਦਿਆਂ ਦਾ ਟੋਕਾ ਪਕੜ ਕੇ ਸੇਵਾ ਤਾਂ ਕਰ ਲਵੇਗਾ, ਪਰੰਤੂ ਗੁਰਦੁਆਰੇ ਦੀ ਦਹਿਲੀਜ਼ ਦੇ ਅੰਦਰ ਪ੍ਰਵੇਸ਼ ਹੋ ਕੇ ਸਟੇਜ ਤੇ ਸੇਵਾ ਨਹੀਂ ਲਾਵੇਗਾ, ਕਿਉਂਕਿ ਉਹਨੂੰ ਸਟੇਜ ਨਹੀਂ ਦਿੱਤੀ ਜਾ ਰਹੀ ਪ੍ਰਬੰਧਕਾਂ ਦੇ ਵੱਲੋਂ। ਪ੍ਰਬੰਧਕ ਸਟੇਜ ਤੇ ਤਾਂ ਕਬਜ਼ ਹੋ ਜਾਣਗੇ, ਪਰੰਤੂ ਦਾਲ ਦੀ ਬਾਲਟੀ ਤੇ ਪ੍ਰਸ਼ਾਦੇ ਦਾ ਟੋਕਰਾ ਚੱਕ ਕੇ ਸੇਵਾ ਨਹੀਂ ਕਰਨਗੇ। ਅਸੀਂ ਇੱਥੇ ਗੈਪ ਨੂੰ ਕਿਵੇਂ ਦੂਰ ਕਰਾਂਗੇ ਅਸੀਂ? Gurbani ਦਾ ਬੜਾ ਸੋਹਣਾ ਫਰਮਾਨ ਹੈ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਪੀਟੀਸੀ ਦੇ ਇਸ ਖਾਸ ਪ੍ਰੋਗਰਾਮ Vishesh Mulakaat ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਜੀ ਆਇਆਂ ਕਹਿੰਦੇ ਹਾਂ। ਤੇ ਅੱਜ ਜਿਹੜੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ, ਜੋ ਕਿ ਲੰਬੇ ਸਮੇਂ ਤੋਂ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਹੀ ਨਹੀਂ ਸਗੋਂ ਦੇਸ਼ ਵਿਦੇਸ਼ਾਂ ਦੇ ਵਿੱਚ ਵੀ Gurbani ਦੀ ਗੱਲ ਨੂੰ, ਗੁਰ ਇਤਿਹਾਸ ਨੂੰ, ਗੁਰ ਸਿਧਾਂਤਾਂ ਨੂੰ ਬੜੇ ਸੋਹਣੇ ਢੰਗ ਦੇ ਨਾਲ, ਖਾਸ ਕਰਕੇ ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਨੌਜਵਾਨਾਂ ਦੇ ਕੋਲ ਜਾ ਕੇ ਸੈਮੀਨਾਰ ਰੂਪ ਦੇ ਵਿੱਚ, ਕਾਲਜਾਂ ਸਕੂਲਾਂ ਦੇ ਵਿੱਚ ਬਕਾਇਦਾ ਬਾਹਰ ਢੰਗ ਦੇ ਨਾਲ ਮੌਜੂਦਾ ਸਮੇਂ ਜਿਸ ਸਮੇਂ ਚੀਜ਼ ਦੀ ਲੋੜ ਹੈ ਉਸੇ ਢੰਗ ਨੂੰ ਅਪਣਾ ਕੇ ਗੁਰਮਤਿ ਵਿਚਾਰਧਾਰਾ ਨੂੰ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਸਰਦਾਰ ਦਰਸ਼ਨ ਸਿੰਘ ਜੀ ਅਹਿਮਦਗੜ੍ਹ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਅਕਸਰ ਜਦੋਂ ਅਸੀਂ ਦੇਖਦੇ ਹਾਂ ਸਿੰਘ ਸਾਹਿਬ, ਲੰਬਾ ਸਮਾਂ ਤੁਸੀਂ ਬਤੌਰ ਰਿਟਾਇਰਡ ਹੋਣ ਤੋਂ ਬਾਅਦ Gurbani ਦੀ ਗੱਲ, ਗੁਰੂ ਸਿਧਾਂਤਾਂ ਦੀ ਗੱਲ ਨੂੰ ਛੱਡਿਆ ਨਹੀਂ, ਵਿਦਿਆਰਥੀਆਂ ਤੱਕ ਪਹੁੰਚਾਉਣ ਦੀ ਨਿਰੰਤਰ ਇਹ ਤੁਹਾਡੀ ਜਿਹੜੀ ਕੋਸ਼ਿਸ਼ ਹੈ ਲਗਾਤਾਰ ਚੱਲ ਰਹੀ ਹੈ। ਮੈਂ ਥੋੜ੍ਹਾ ਜਿਹਾ ਆਰੰਭ ਇੱਥੋਂ ਕਰਨਾ ਚਾਹਾਂਗਾ। ਪੋਲੀਟੀਕਲ ਸਾਇੰਸ ਤੁਸੀਂ ਪੜ੍ਹਾਈ ਲੰਬਾ ਸਮਾਂ ਸਕੂਲਾਂ ਦੇ ਵਿੱਚ, ਇੱਕੋ ਦਮ ਗੁਰਮਤਿ ਵਾਲੇ ਪਾਸੇ, ਇੱਕੋ ਦਮ ਸਿੱਖ ਵਿਚਾਰਧਾਰਾ ਵਾਲੇ ਪਾਸੇ ਕਿਵੇਂ ਆ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਪਹਿਲਾਂ ਨਾਸਤਿਕ ਸੀ, ਥੋੜ੍ਹਾ ਜਿਹਾ ਕਾਮਰੇਡ ਵਿਚਾਰਧਾਰਾ ਦਾ ਸੀ, ਪਰ ਉੱਨੀ ਸੌ ਬਿਆਸੀ ਦੇ ਵਿੱਚ ਮੈਂ ਦਸ ਕੁ ਦਿਨ ਸੁਖਮਨੀ ਸਾਹਿਬ ਜੀ ਦਾ ਪਾਠ Gurdwara ਜਾ ਕੇ ਕੀਤਾ। ਉਦੋਂ ਬਾਅਦ ਬੌਰੇ ਹੋ ਗਏ ਅਤੇ ਮੈਨੂੰ ਉਹ ਸਵਾਦ ਆਇਆ ਜਿਹਦਾ ਅੰਤ ਕੋਈ ਨਹੀਂ ਸੀ। ਪਰ ਫਿਰ ਮੈਂ ਸੋਚਿਆ ਵੀ ਸਵਾਦ ਤਾਂ ਆ ਗਿਆ, ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ, ਵੀ ਹੁਣ ਇਹਨੂੰ ਮੈਂ ਪ੍ਰਸਾਰ ਕਿਵੇਂ ਕਰਾਂ।
ਕਿਆ ਬਾਤ।
ਫਿਰ ਮੈਂ ਸਿੱਖ ਮਿਸ਼ਨਰੀ ਕਾਲਜ ਦਾ ਦੋ ਸਾਲਾਂ ਪੱਤਰਕਾਰ ਕੋਰਸ ਕੀਤਾ, ਫਿਰ ਡਿਪਲੋਮਾ ਡਿਵਿਨਿਟੀ, ਫਿਰ ਐਮ ਏ ਰਿਲੀਜਨ ਕਰਕੇ ਫਿਰ ਮੈਂ ਜਿਹੜੇ ਵੀ ਵਿਦਵਾਨ ਨੂੰ ਦੇਖਦਾ ਉਹਦੇ ਮਗਰ ਹੋ ਤੁਰਦਾ, ਕਿਤਾਬਾਂ ਬਹੁਤ ਪੜ੍ਹ ਕੇ ਫਿਰ ਪ੍ਰਚਾਰ ਦੀ।
ਜਦੋਂ ਤੁਹਾਡੀਆਂ ਲਿਖਤਾਂ ਵੇਖਦੇ ਹਾਂ, Gurbani ਅਨੁਸਾਰ ਜੀਵਨ ਜਾਂਚ ਕੀ ਹੈ, ਤੁਸੀਂ ਪ੍ਰੈਕਟੀਕਲ ਰੂਪ ਦੇ ਵਿੱਚ ਕਰਕੇ ਦਿਖਾ ਦਿੱਤਾ ਸਟੇਜਾਂ ਦੇ ਉੱਪਰ। ਜਦੋਂ ਲਿਖਤ ਲਿਖੀ ਜਾਂਦੀ ਹੈ, Gurbani ਜੀਵਨ ਜਾਂਚ ਦਾ ਖਜ਼ਾਨਾ ਹੈ, ਜ਼ਿੰਦਗੀ ਬਤੀਤ ਕਿਵੇਂ ਕਰਨੀ ਹੈ, ਜ਼ਿੰਦਗੀ ਨੂੰ ਜਿਉਣਾ ਕਿਵੇਂ, Gurbani ਦੱਸਦੀ ਹੈ।
ਹਾਂ,
ਅੱਜ ਥੋੜੇ ਸ਼ਬਦਾਂ 'ਚ ਜਿਹੜੇ ਨੌਜਵਾਨ ਕੇਵਲ ਤੇ ਕੇਵਲ Gurbani ਨੂੰ ਪੜ੍ਹਨ ਤੱਕ ਸੀਮਤ ਨੇ, ਉਹਨਾਂ ਵਾਸਤੇ ਕੀ ਕਹੋਗੇ?
ਜਿਹੜੀ Gurbani ਹੈ ਇਹ ਕੋਈ ਮੰਤਰ ਰਟਣ ਨਹੀਂ ਹੈ, ਇਹ ਜਿਹੜਾ ਹੈਗਾ ਸਰਬਦੇਸੀ, ਸਰਬਕਾਲੀ, ਸਾਰੇ ਸੰਸਾਰ ਦੀ, ਸਾਰੇ ਧਰਮਾਂ, ਸਾਰੀਆਂ ਕੌਮਾਂ, ਈਵਨ ਨਾਸਤਿਕਾਂ ਜਾਂ ਆਸਤਿਕਾਂ, ਸਾਰਿਆਂ ਵਾਸਤੇ ਇਹ ਜੀਵਨ ਜਿਉਣ ਦਾ ਢੰਗ ਸਿਖਾਉਂਦੀ ਹੈ। ਇਹਦੇ ਵਿੱਚ ਉਹ ਨਿਯਮ ਦਿੱਤੇ ਹੋਏ ਨੇ ਸਾਡੇ ਖਾਣ ਪੀਣ, ਪਹਿਨਣ, ਵਿਚਰਨ, ਜਨਮ ਮਰਨ ਜਾਂ ਹੋਰ ਭਰਮਾਂ ਪਖੰਡਾਂ ਵਹਿਮਾਂ ਤੋਂ ਉੱਪਰ ਉੱਠ ਕੇ ਇੱਕ ਆਦਰਸ਼ਕ ਜੀਵਨ ਕਿਵੇਂ ਜਿਉਣਾ ਹੈ। ਉਹ ਖੁਦ ਵੀ ਮੇਰਾ ਤਜਰਬਾ ਰਿਹਾ, ਕਿਉਂਕਿ ਮੈਂ ਜ਼ਿੰਦਗੀ ਦੇ ਸਾਰੇ ਰੰਗ ਦੇਖੇ ਨੇ ਔਰ ਤਕਲੀਫਾਂ ਝੱਲੀਆਂ ਨੇ, ਪਰ ਜਦੋਂ Gurbani ਦੇ ਲੜ ਲੱਗੇ, ਸਹਿਜ ਪਾਠ ਦੀ ਕਿਰਪਾ ਦੇ ਨਾਲ ਮੈਂ ਇੱਕ ਉਹ ਜੀਵਨ ਜਿਉਇਆ ਜਿਹੜੇ ਜੀਵਨ ਤੋਂ ਅੱਗੇ ਕੋਈ ਹੋਰ ਜੀਵਨ ਨਹੀਂ ਹੈ।
ਅਕਸਰ ਵੇਖਿਆ ਜਾਂਦਾ ਜਦੋਂ Gurbani ਪੜ੍ਹਨ ਲੱਗਦਾ ਕੋਈ ਵਿਅਕਤੀ, ਪਿੱਛੇ ਮਨਸ਼ਾ ਹੁੰਦੀ Gurbani ਪੜ੍ਹਨ ਤੋਂ ਬਾਅਦ ਮੈਂ ਰੱਬ ਅੱਗੇ ਇਹ ਅਰਦਾਸ ਕਰਾਂਗਾ, ਜਦੋਂ ਤੂੰ Gurbani ਵਿੱਚ ਇੰਨਾ ਕੁ ਭਿੱਜ ਜਾਂਦੇ ਆ, ਉਹ ਅਰਦਾਸਾਂ ਖਤਮ ਹੋ ਜਾਂਦੀਆਂ ਨੇ, ਕੇਵਲ ਤੂੰ ਤੇ ਮੈਂ ਤੇ ਮੈਂ ਤੇ ਤੂੰ ਵਾਲੀ ਅਵਸਥਾ ਬਣ ਜਾਂਦੀ ਹੈ।
ਬਿਲ ਬਿਲਕੁਲ ਠੀਕ ਹੈ ਜੀ। ਇਹਦੇ ਵਿੱਚ ਇਉਂ ਹੈ, ਜਿਹੜਾ Gurbani ਪੜ੍ਹਨ ਦੇ ਨਾਲ ਵੈਸੇ ਤਾਂ ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ, ਜੇ ਸਹਿਜ 'ਚ ਨਹੀਂ ਪਹੁੰਚੇ ਫਿਰ ਇਹ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਪ੍ਰਿਆ ਸਾਹਿਬ ਵਾਲੀ ਗੱਲ ਹੈ।
ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਬਿਲਕੁਲ
ਇਸ ਨੂੰ ਅਸੀਂ Gurbani ਪੜ੍ਹਦਿਆਂ ਹੋਇਆਂ ਐਨਾਲਿਸਿਸ ਕਰਨਾ ਕਿ ਇਹਦਾ ਮੇਰੇ 'ਤੇ ਕੀ ਅਸਰ ਹੋ ਰਿਹਾ। ਜੇ ਤਾਂ ਮੇਰੇ ਵਿੱਚ ਕੋਈ ਚੇਂਜ ਆ ਰਹੀ ਹੈ, ਫਿਰ ਤਾਂ ਇਹ Gurbani ਇੱਕ ਬੂਨ ਹੈਗਾ, ਗਿਫਟ ਆ ਸਾਡੇ ਲਈ, ਸਾਡੀ ਰੋਲ ਮਾਡਲ ਹੈ। ਔਰ ਜੇ ਅਸੀਂ ਸਿਰਫ ਪ੍ਰੋਫੈਸ਼ਨਲ ਹੋ ਕੇ ਜਾਂ ਪੜ੍ਹਨ ਤੱਕ ਸੀਮਿਤ ਰਹਿੰਦੇ ਹਾਂ, ਫਿਰ ਇਹ ਉਹ ਕਬੀਰ ਸਾਹਿਬ ਦਾ ਜਿਹੜਾ ਸ਼ਬਦ ਕਿਹਾ, ਫਿਰ ਉਹ ਗੱਲ ਹੈ।
ਪੜ੍ਹਨ ਤੱਕ ਸੀਮਤ ਆ।
ਅਸਲੀ ਪੜ੍ਹਨਾ ਨਹੀਂ, ਜਿਵੇਂ ਪਹਿਲਾਂ ਤੁਸੀਂ ਕਿਹਾ, ਇਹ ਜਿੰਨਾ ਚਿਰ ਸ਼ਬਦ ਦੀ ਵਿਚਾਰ ਕਰਕੇ ਆਪਣੇ ਅੰਦਰ ਨਹੀਂ ਜਾਂਦੇ, ਓਨਾ ਚਿਰ ਇਹ ਅਸਰ ਨਹੀਂ ਕਰਦੀ। ਸੋ ਜਿਵੇਂ ਦਵਾਈ ਲੈ ਲਈਏ, ਲਿਜਾ ਕੇ ਰੱਖ ਲਈਏ, ਵਰਤੀਏ ਹੈ ਨਾ, ਫਿਰ ਉਵੇਂ ਜਿਵੇਂ Gurbani ਦਾ ਵੀ ਅਸਰ ਨਹੀਂ ਹੁੰਦਾ ਹੈਗਾ। ਸੋ ਬਹੁਤ ਲੋਕ ਪੜ੍ਹਦੇ ਨੇ, ਕਿੰਨੇ ਲੜੀਆਂ ਚੱਲਦੀਆਂ ਨੇ, ਕਿੰਨੇ ਪਾਠ ਹੁੰਦੇ ਨੇ, ਕਿੰਨਾ ਕਥਾ ਵਿਚਾਰਾਂ ਹੁੰਦੀਆਂ ਨੇ, ਪਰ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਇਸ ਨੂੰ ਜੀਵਨ ਵਿੱਚ ਅਪਣਾਉਂਦੇ ਨੇ। ਜੀਵਨ ਅਪਣਾਉਣ ਨੂੰ ਜੀਵਨ ਜਾਂਚ ਹੀ ਸਾਰੀ Gurbani ਹੈ। Gurbani ਵਿੱਚ ਕੋਈ ਜ਼ਿੰਦਗੀ ਦਾ ਅਜਿਹਾ ਪੱਖ ਨਹੀਂ ਛੱਡਿਆ ਜਿਹੜਾ ਉਹ ਜਿਹਨੂੰ ਨਾ ਟੱਚ ਕੀਤਾ ਹੋਵੇ। ਇਸ ਲਈ ਦੁਨੀਆ ਦੇ ਜਿਹੜੇ ਬਾਹਰਲੇ ਫਿਲਾਸਫਰ, ਬਾਹਰਲੇ ਰਾਈਟਰ ਨੇ, ਉਹ ਵੀ ਇਹੀ ਮੰਨਦੇ ਨੇ ਵੀ ਜਦੋਂ ਵੀ ਦੁਨੀਆ ਨੂੰ ਕੋਈ ਸੇਧ ਦੇਣ ਵਾਲਾ ਕੋਈ ਗ੍ਰੰਥ ਹੋਊਗਾ ਤਾਂ ਉਹ ਸ੍ਰੀ ਗੁਰੂ ਗ੍ਰੰਥ ਹੋ, ਕਿਉਂਕਿ ਇਹਦੇ ਵਿੱਚ ਜਾਤਾਂ ਪਾਤਾਂ, ਰੰਗ, ਨਸਲ ਅਤੇ ਕਿਸੇ ਦਾ ਵਿਤਕਰਾ ਨਹੀਂ, ਸਾਰੇ ਧਰਮਾਂ ਦਾ, ਪੈਂਤੀ ਮਹਾਂਪੁਰਸ਼ਾਂ ਦੀ ਵੱਖ-ਵੱਖ ਖਿੱਤਿਆਂ ਤੋਂ ਆਏ, ਵੱਖ-ਵੱਖ ਲੋਕ ਨੇ ਜਿਹੜੇ, ਉਹਨਾਂ ਦੀ ਬਾਣੀ ਦਰਜ ਹੈ, ਜਿਹੜੀ ਗੁਰੂ ਨਾਨਕ ਦੇਵ ਜੀ ਨੇ ਆਪ ਇਕੱਠੀ ਕਰਕੇ ਅੱਗੇ ਉਹ ਲੈ ਕੇ ਆਂਦੀ। ਸਾਡਾ ਗੁਰੂ ਕੋਈ ਵਿਅਕਤੀ ਨਹੀਂ, ਸਾਡਾ ਗੁਰੂ ਜੋਤ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ।
ਕਹਾਇਓ।
ਉਹ ਜੋਤ ਹੀ ਜੋਤ ਉਹਾ ਜੁਗਤ ਸਾਈ ਸਹਿ ਕਾਇਆ ਫਿਰ ਪਲਟੀ ਹੈ। ਉਹ ਜਗਦੀ ਹੋਈ ਅੱਜ ਸਾਡੇ ਪਾਸ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਪ੍ਰਤੱਖ ਗੁਰੂ ਨਿਸਤਾਰੇ ਵਾਲੀ ਗੱਲ ਹੈਗੀ। ਉਹ ਅਧਿਆਤਮਿਕ ਗਿਆਨ, ਉਹ ਜੋਤ ਸਭ ਵਿੱਚ ਹੈ, ਪਰ ਗੁਰਸਾਖੀ ਜੋਤ ਪ੍ਰਗਟ ਹੋਈ। ਗੁਰੂ ਦੀ ਸਿੱਖਿਆ ਨਾਲ ਉਹ ਜੋਤ ਜਦੋਂ ਪ੍ਰਗਟ ਹੋ ਜਾਂਦੀ ਹੈ, ਫਿਰ ਜਿਹੜਾ ਅਗਿਆਨ ਦਾ ਹਨੇਰਾ ਹੈ ਉਹ ਦੂਰ ਹੋ ਜਾਂਦਾ, ਗਿਆਨ ਦਾ ਚਾਨਣ ਹੋ ਜਾਂਦਾ। ਔਰ ਉਹ ਚਾਨਣ ਜਿਹਨੂੰ ਦਿਵ ਦ੍ਰਿਸ਼ਟੀ ਕਹਿੰਦੇ ਹਾਂ ਆਪਾਂ, ਜਿਹਨੂੰ ਅੰਦਰਲੀ ਅੱਖ ਕਹਿੰਦੇ ਹਾਂ, ਜਿਹਨੂੰ ਅਨੁਭਵ ਕਹਿੰਦੇ ਹਾਂ, ਉਹ ਖੁੱਲ੍ਹਣ ਨਾਲ ਫਿਰ ਸਾਡੇ ਅੰਦਰ ਵਿਵੇਕ ਬੁੱਧੀ ਆ ਜਾਂਦੀ ਹੈ। ਵਿਵੇਕ ਬੁੱਧੀ, ਹਾਂ ਹਾਂ ਹਾਂਜੀ
ਥੋੜ੍ਹਾ ਮੈਂ ਇੱਥੇ ਰੋਕਣਾ ਚਾਹਾਂਗਾ। ਤੁਸੀਂ ਅਨੁਭਵ ਦੀ ਗੱਲ ਕੀਤੀ ਹੈ, ਅੰਦਰ ਦੇ ਚਾਨਣ ਦੀ ਗੱਲ ਕੀਤੀ ਹੈ, ਕੋਈ ਇਹੋ ਜਿਹਾ ਕੋਈ ਟ੍ਰੀਟਮੈਂਟ ਵੀ ਹੈ, ਕੋਈ ਇਹੋ ਜਿਹੀ ਅਵਸਥਾ ਵੀ ਹੈ, ਜਾਂ ਫਿਰ ਕੋਈ ਇਹੋ ਜਿਹੀ ਕੋਈ ਕੋਈ ਨਾ ਕਿਤੇ ਕੋਈ ਕਾਰਵਾਈ ਕਰਨੀ ਪਵੇਗੀ ਤਾਂ ਜੋ ਅੰਦਰ ਦਾ ਗਿਆਨ, ਅੰਦਰ ਦਾ ਪ੍ਰਕਾਸ਼ ਸੁਤੇ ਸਿੱਧ ਪ੍ਰਕਾਸ਼ਮਾਨ ਹੋ ਜੇ?
ਹਾਂਜੀ ਹਾਂ ਦੇਖੋ, ਇਹ ਗੱਲ ਹੈਗੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਤਾਂ ਪਰਮੇਸ਼ਰ ਅਤੇ ਉਹਦਾ ਨਾਂ ਹੈ, ਜਾਂ ਗੁਰੂ ਤੇ ਗੁਰੂ ਦੀ ਕਿਰਪਾ ਹੈ, ਜਾਂ ਗੁਰਮੁਖ ਤੇ ਮਨਮੁਖ ਦੀ ਗੱਲ ਹੈ, ਜਾਂ ਭਰਮਾਂ ਪਖੰਡਾਂ ਵਗੈਰਾ ਦਾ ਵਿਰੋਧ ਹੈ। ਔਰ ਇਸ ਤਰ੍ਹਾਂ ਦੇ ਨਾਲ ਜਦੋਂ ਸਾਡੇ ਅੰਦਰ ਦਾ ਹਨੇਰਾ ਦੂਰ ਹੋ ਗਿਆ, ਉਹ ਫਿਰ ਦੋ ਕਿਸਮ ਦਾ ਗਿਆਨ ਹੁੰਦਾ। ਇੱਕ ਐਕਵਾਇਰਡ ਨੌਲੇਜ, ਜਿਹੜਾ ਆਪਾਂ ਬਾਹਰ ਕਿਤਾਬਾਂ ਜਾਂ ਹੋਰ ਥਾਵਾਂ ਤੋਂ ਲੈ ਕੇ ਇਕੱਠਾ ਕਰਦੇ, ਜਦੋਂ ਉਹ ਗਿਆਨ ਸਾਡੇ ਅੰਦਰ ਜਾਂਦਾ ਹੈ, ਫਿਰ ਅੰਦਰੋਂ ਅਨੁਭਵ ਪ੍ਰਗਟ ਹੁੰਦਾ ਹੈ।
ਜੀ।
ਉਹ ਅਨੁਭਵ ਜਿਹੜਾ ਹੈਗਾ ਉਹ ਅਸਲੀ ਗਿਆਨ ਹੈ, ਉਹਨੂੰ ਬ੍ਰਹਮ ਗਿਆਨ ਕਹਿੰਦੇ ਨੇ। ਉਹਦੇ ਨਾਲ ਹੀ ਅਵਸਥਾ ਬਣਦੀ ਹੈ। ਜਿਹੜੀਆਂ ਕੱਲੀ ਕੱਲਾ ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਬਸਦਾ ਜੋ ਫਿਰਦਾ। ਜੇ ਬਹੁਤੀਆਂ ਗੱਲਾਂ ਕਰਕੇ, ਬਹੁਤੀ ਕਥਾ ਕਰਕੇ, ਬਹੁਤਾ ਗਿਆਨ ਪ੍ਰਾਪਤ ਕਰਕੇ ਜੇ ਅਸੀਂ ਉਹਨੂੰ ਅਪਣਾਉਂਦੇ ਨਹੀਂ ਹੈਗੇ, ਫਿਰ ਉਹ ਸਮਝੋ ਵਪਾਰੀ ਹੈ, ਜਿਵੇਂ ਵੇਚਦਾ ਚੀਜ਼ਾਂ ਔਰ ਆਪ ਦੇ ਉੱਤੇ ਨਾ ਅਵਰ ਉਪਦੇਸ਼ ਹੈ ਆਪ ਨਾ ਕਰੇ, ਆਪ ਜਾਪਤ ਜਨਮ ਹੈ।
ਆਪ ਨਾ ਕਰੇ ਜਨਮੇ ਮਰੇ।
ਸੋ ਜੀਵਨ ਵਿੱਚ ਢਲਦਾ ਹੈ, ਫਿਰ ਜੀਵਨ ਬਦਲ ਜਾਂਦਾ ਹੈ। ਬਦਲ ਕੇ ਫਿਰ ਉਹ ਜਿਹੜੇ ਪਹਿਲੇ ਸੰਸਕਾਰ ਨੇ, ਪਹਿਲਾ ਜੀਵਨ ਹੈ ਮਨਮੁਖੀ ਜੀਵਨ, ਉਹ ਖਤਮ ਹੋ ਜਾਂਦਾ, ਉਹ ਕਰਮ ਮਿਟ ਜਾਂਦੇ ਨੇ। ਜਿਵੇਂ ਜਦੋਂ ਕਿਰਪਾ ਹੁੰਦੀ ਹੈ ਨਾ, ਤਾਂ ਹੀ ਤਾਂ ਸਧਨਾ ਜੀ ਨੇ ਕਿਹਾ, ਤਬ ਗੁਣ ਗਾਏ ਜਗਤ ਗੋਰਾ ਜੋ ਕਰਮ ਨਾ ਨਾਸੇ, ਸਿੰਘ ਸਰਨ ਕਤ ਜਾਈਏ ਜੋ ਜੰਬੂ ਗ੍ਰਸ।
ਬਸ।
ਯਾਨੀ ਕਿ ਜਿਹੜੇ ਮਾੜੇ ਕਰਮ, ਜਿਵੇਂ ਗਨਕਾ ਹੋਈ, ਅਜਾਮਲ ਹੋਇਆ, ਸੱਜਣ ਠੱਗ ਹੋਇਆ, ਕੋਡਾ ਰਾਖਸ਼ ਹੋਇਆ, ਉਹਨਾਂ ਦੇ ਪਿਛਲੇ ਕਰਮ ਵੀ ਕਿਰਪਾ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਮਿਟ ਕੇ ਉਹ ਸੰਤ ਸਰੂਪ ਬਣ ਗਏ, ਉਹ ਸਹੀ ਰਸਤੇ 'ਤੇ ਆ ਗਏ। ਫਿਰ ਉਹਨਾਂ ਦਾ ਵੀ ਇਹ ਸਾਰੀਆਂ ਸ਼ਖਸੀਅਤਾਂ ਦੇ ਅਨੁਭਵ ਖੁੱਲਿਆ ਹੋਇਆ ਸੀ। ਇਹ ਬਾਣੀ ਜੋ ਜੀ ਜਾਣੈ ਤੇ, ਤੇ ਅੰਤਰ ਰਵੈ ਹਰ ਨਾਮਾ, ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਾਹੇ ਸਮਾਨਾ।
ਸਮਾਨਾ।
ਉਹ ਜਿਹੋ ਜਿਹਾ ਸਤਿਗੁਰ ਹੁੰਦਾ ਉਹੋ ਜਿਹੀ ਫਿਰ ਗੁਰਸਿੱਖ ਸਿੱਖ ਗੁਰੂ ਹੈ ਇੱਕੋ, ਗੁਰ ਉਪਦੇਸ਼ ਆਪਣਾ। ਉਹ ਕਹਿਣ ਦਾ ਭਾਵ ਉਹ ਗੁਰੂ ਦਾ ਰੂਪ ਬਣ ਜਾਂਦਾ, ਜਿਹੜਾ ਕੋਈ ਗੁਰੂ ਵਿੱਚ ਹੁੰਦਾ ਉਹਦੇ ਵਿੱਚ ਆ ਜਾਂਦਾ।
ਤੁਸੀਂ ਭਾਈ ਸਾਹਿਬ ਅਨੁਭਵ ਦੀ ਗੱਲ ਕਰ ਰਹੇ ਸੀਗੇ, ਜਦੋਂ ਤੁਹਾਡੀਆਂ ਲਿਖਤਾਂ ਵੱਲ ਵੇਖਦੇ ਆ, ਕਰਮਕਾਂਡਾਂ ਬਾਰੇ ਵੀ ਤੁਸੀਂ ਲਿਖਿਆ, ਭੂਤ ਪ੍ਰੇਤਾਂ ਬਾਰੇ ਵੀ ਤੁਸੀਂ ਲਿਖਿਆ, ਜਨਮ ਸੰਸਕਾਰਾਂ ਬਾਰੇ ਵੀ ਤੁਸੀਂ ਲਿਖਿਆ, ਪਰੰਤੂ ਜਦੋਂ ਅੱਜ ਦੇ ਹਾਲਾਤ ਵੇਖਦੇ ਆ, ਨੌਜਵਾਨੀ ਵਰਗ ਨੂੰ ਵੇਖਦੇ ਆ ਜਾਂ ਉਹ ਬਜ਼ੁਰਗ ਮਾਤਾ ਪਿਤਾ ਨੂੰ ਵੇਖਦੇ ਆ, ਬੜਾ ਡਿਫਰੈਂਸ ਹੈ।
ਹਾਂਜੀ ਹਾਂਜੀ ਹਾਂਜੀ।
ਮਾਤਾ ਪਿਤਾ ਕਹਿੰਦੇ ਨੇ Gurbani ਪੜ੍ਹੋ, ਨੌਜਵਾਨ ਕਹਿੰਦੇ ਨੇ ਸਮਾਂ ਆਵੇਗਾ Gurbani ਪੜ੍ਹ ਲਵਾਂਗੇ। ਉੱਥੇ ਏਜ ਫੈਕਟਰ ਨੂੰ ਕਿਵੇਂ ਤੁਸੀਂ ਖਤਮ ਕਰੋਗੇ?
ਦੇਖੋ ਇਹ ਗੱਲ ਹੈ, ਬੱਚੇ ਇਕੱਲਾ ਸੁਣ ਕੇ ਨਹੀਂ, ਬੱਚੇ ਇੱਕ ਤਰ੍ਹਾਂ ਦੇ ਬਾਂਦਰ ਵਾਂਗੂ ਹੁੰਦੇ, ਨਕਲ ਕਰਦੇ ਨੇ। ਜੇ ਮਾਂ ਬਾਪ ਦੇ ਸੰਸਕਾਰ ਆਪਦੇ ਚੰਗੇ ਹੋਣ ਤਾਂ ਬੱਚਿਆਂ ਨੂੰ ਗਾਈਡ ਕਰਨ ਦੀ ਵੀ ਲੋੜ ਨਹੀਂ ਹੁੰਦੀ, ਉਹ ਉਹਨਾਂ ਨੂੰ ਦੇਖ ਕੇ ਹੀ ਅਪਣਾ ਲੈਂਦੇ ਨੇ ਉਹਨਾਂ ਦਾ ਜੀਵਨ। ਔਰ ਨਾਲ ਇਹ ਗੱਲ ਹੈ ਵੀ ਬੱਚਿਆਂ ਨੂੰ ਜੇ ਆਪਾਂ ਸਿੱਖਿਆ ਦੇਵਾਂਗੇ, ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀ ਹੋਰ ਬਹੁਤ ਕੁਝ ਸਿਖਾਇਆ ਜਾਂਦਾ, ਪਰ ਮੋਰਲ ਵੈਲਿਊਜ਼ ਨੇ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ ਜਿਹੜੀਆਂ, ਉਹਨਾਂ ਬਾਰੇ ਬਹੁਤ ਘੱਟ ਦੱਸਿਆ ਜਾਂਦਾ। ਬਹੁਤ ਵਿਰਲੇ ਬੰਦੇ ਹੁੰਦੇ ਨੇ ਜਿਹੜੇ ਸਬਜੈਕਟ ਦੇ ਨਾਲ ਕੋਰਿਲੇਟ ਕਰਦੇ ਨੇ ਮੋਰੈਲਿਟੀ ਨੂੰ, ਕਿਉਂਕਿ ਮੋਰੈਲਿਟੀ ਵੀ ਜਿਹੜੀ ਨਾ ਗੁਣ, ਇਹ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਗੁਣਾਂ ਦਾ ਹੀ ਸੰਗ੍ਰਹਿ ਹੈ। ਉਹ ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ।
ਜੀ। ਭਗਤ ਨਾ ਹੋਏ
ਜਿਹੜੀ ਭਗਤੀ ਹੈ ਉਹ ਗੁਣਾਂ ਤੋਂ ਬਿਨਾਂ ਇੱਕ ਪਖੰਡ ਬਣ ਜਾਂਦੀ ਹੈ। ਜਿੰਨੇ ਮਰਜ਼ੀ ਚੌਂਕੜੀਆਂ ਮਾਰੋ, ਅੱਖਾਂ ਮੀਟੋ, ਸਮਾਧੀਆਂ ਲਾਓ, ਜਿੰਨਾ ਚਿਰ ਉਹ ਗੁਣ ਨਹੀਂ ਜਿਹੜੇ ਗੁਣਾ ਕਹੋ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਨ ਸਾਜਣਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗੁਣ, ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮਿਲੇ।
ਕਦਵਾਸ ਚਲੇ ਜਾਏ, ਥਰਡ ਅਵਗੁਣ ਚਲੀ ਹੈ ਜੀ।
ਕਹਿਣ ਦਾ ਭਾਵ ਜਿੱਥੋਂ ਵੀ ਸਾਨੂੰ ਚੰਗੀ ਗੱਲ ਮਿਲਦੀ ਹੈ, ਚਾਹੇ ਉਹ ਕੋਈ ਵੀ ਹੈ, ਕਿਉਂਕਿ ਇੱਕ ਐਨਰਜੀ ਹੁੰਦੀ ਹੈ, ਇੱਕ ਐਲਰਜੀ ਹੁੰਦੀ ਹੈ। ਤੁਹਾਡੇ ਅੰਦਰ ਅਨੁਭਵ ਉਦੋਂ ਆਉਣਾ ਜਦੋਂ ਤੁਹਾਡੇ ਅੰਦਰ ਐਲਰਜੀ ਨਾ ਰਹੇ। ਐਲਰਜੀ ਦਾ ਮਤਲਬ ਨਫ਼ਰਤ। ਵਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗ। ਜਦੋਂ ਸਾਡੇ ਅੰਦਰੋਂ ਤਾਤ ਦੂਜਿਆਂ ਪ੍ਰਤੀ ਈਰਖਾ, ਜੈਲਸੀ ਵਗੈਰਾ ਉਹ ਖਤਮ ਨਹੀਂ ਹੁੰਦੀ ਹੈਗੀ, ਓਨਾ ਚਿਰ ਅਨੁਭਵ ਨਹੀਂ ਹੁੰਦਾ। ਕਿਉਂਕਿ ਜਿਸ ਦੇ ਅੰਦਰ ਤਾਤ ਤਾਤ ਪਰਾਈ ਹੋਵੇ ਤਿਸ ਕਾ ਕਦੇ ਨਾ ਹੋਈ ਭਲਾ।
ਠੀਕ ਹੈ, ਤੁਹਾਡੀ ਗੱਲ ਨਾਲ ਐਗਰੀ ਹਾਂ, Gurbani ਬਹੁਤ ਕੁਝ ਸਿਖਾ ਰਹੀ ਹੈ।
ਹਾਂ ਹਾਂ ਹਾਂਜੀ
ਮੇਰਾ ਸਵਾਲ ਫਿਰ ਉਹੀ ਹੈ, ਮਾਤਾ ਪਿਤਾ ਤੇ ਨੌਜਵਾਨਾਂ ਦੇ ਵਿਚਕਾਰ, ਮਾਤਾ ਪਿਤਾ ਤੇ ਬੱਚਿਆਂ ਦੇ ਵਿਚਕਾਰ ਆਪਸੀ ਸਾਂਝ ਕਿਵੇਂ ਬਣੇ, ਤਾਂ ਜੋ ਬਜ਼ੁਰਗਾਂ ਨੂੰ, ਤਾਂ ਜੋ ਮਾਤਾ ਪਿਤਾ ਨੂੰ ਕਹਿਣਾ ਨਾ ਪਵੇ ਬੱਚਿਓ ਨਿਤਨੇਮ ਕਰੋ, ਬੱਚਿਓ ਅੰਮ੍ਰਿਤ ਵੇਲੇ ਉੱਠੋ।
ਹੂੰ
ਕੋਈ ਇਹੋ ਜਿਹਾ ਤੱਤ, ਕੋਈ ਇਹੋ ਜਿਹਾ ਕੋਈ ਆਪਾਂ ਕਹਿ ਸਕਦੇ ਹਾਂ ਬਖਸ਼ਿਸ਼ ਵੀ ਹੋ ਸਕਦੀ ਹੈ ਕੇਵਲ, ਜਾਂ ਫਿਰ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਸਿੱਖਿਆ ਦੇਣੀ ਪਵੇਗੀ।
ਵੀਰ ਜੀ ਹਾਂ ਹਾਂ ਇਹ ਏਕ ਸ਼ਬਦ ਮੇਰੇ ਪ੍ਰਾਨ ਵਾਸਤੇ ਹੈ, ਬਹੁਤ ਜਨਮ ਨਾਲ ਹੈ। ਕਈ ਵਾਰੀ ਕੋਈ ਅਚਾਨਕ ਘਟਨਾ ਹੋਣ ਨਾਲ ਵੀ ਬੰਦੇ ਵਿੱਚ ਚੇਂਜ ਆ ਸਕਦੀ ਹੈ। ਮਾਂ ਬਾਪ ਨੂੰ ਪਹਿਲਾਂ ਤਾਂ ਇਹ ਆਪਣੇ ਪ੍ਰੈਕਟੀਕਲ ਜੀਵਨ ਇਹੋ ਜਿਹਾ ਬਣਾਉਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਦੱਸਣਾ ਨਾ ਪਏ। ਇਹ ਨੌਜਵਾਨੀ ਹੈ ਜਿਹੜੀ, ਇਹਨੂੰ ਸੰਭਾਲਣ ਦੀ ਲੋੜ ਹੈ। ਸਾਡੇ ਲੋਕ ਨੇ ਜਿਹੜੇ ਗੁਰਦੁਆਰੇ 'ਚ ਆਮ ਤੌਰ 'ਤੇ ਏਜਡ ਲੋਕ ਜਾਂਦੇ ਨੇ, ਬੱਚੇ ਨਹੀਂ ਜਾਂਦੇ ਹੈਗੇ। ਦੂਜੀ ਗੱਲ, ਗੁਰਦੁਆਰੇ ਦੇ ਵਿੱਚੋਂ ਉਹ ਕੁਝ ਨਹੀਂ ਮਿਲਦਾ ਜਿਹੜਾ ਕੁਛ ਮਿਲਣਾ ਚਾਹੀਦਾ। ਗੁਰਦੁਆਰੇ ਹੋਏ ਸੋਝੀ ਪਾਏ।
ਇਹਦੇ 'ਚ ਕਸੂਰਵਾਰ ਕੌਣ ਹੈ?
ਕਸੂਰਵਾਰ ਇਹਦੇ ਵਿੱਚ ਸਾਡਾ ਸਾਰਾ ਸਮਾਜ ਹੈ ਔਰ ਪ੍ਰਚਾਰਕ ਵੀ ਨੇ ਬਹੁਤ ਸਾਰੇ, ਜਿਹੜੇ ਮਤਲਬ ਚੰਗੇ ਪ੍ਰਚਾਰਕਾਂ ਦੀ ਵੀ ਘਾਟ ਹੈ ਔਰ ਜਿਹੜੇ ਚੰਗੇ ਗ੍ਰੰਥੀ ਨੇ ਉਹਨਾਂ ਨੂੰ ਪੇ ਨਹੀਂ ਕੀਤਾ ਜਾਂਦਾ। ਆਮ ਤੌਰ 'ਤੇ ਉਹ ਜਿਨ੍ਹਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ, ਜਿਹੜੇ ਸਮਾਜ ਵੱਲੋਂ ਥੋੜ੍ਹੇ ਜਿਹੇ ਦੂਰ ਨੇ ਜਾਂ ਆਪਣੇ ਲੋਅਰ ਕਾਸਟ ਦੇ ਬੰਦੇ ਬੰਦੇ ਨੇ, ਉਹ ਜ਼ਿਆਦਾਤਰ ਉਹ ਗ੍ਰੰਥੀ ਹੁੰਦੇ ਨੇ। ਗ੍ਰੰਥੀ ਉਹ ਪ੍ਰਚਾਰ ਕਿਵੇਂ ਕਰ ਸਕਦੇ? ਕਿਤਾਬਾਂ ਬਹੁਤ ਮਹਿੰਗੀਆਂ ਹੁੰਦੀਆਂ, ਕਿੱਥੋਂ ਖਰੀਦਣ, ਤਨਖਾਹਾਂ ਘੱਟ ਹੁੰਦੀਆਂ ਨੇ। ਇਸ ਲਈ ਜਿਹੜਾ ਗਿਆਨ ਦਾ ਪ੍ਰਸਾਰ ਕਰਨ ਲਈ ਸਾਨੂੰ ਟ੍ਰੇਨਿੰਗ ਸਕੂਲ ਖੋਲ੍ਹਣੇ ਚਾਹੀਦੇ। ਬਹੁਤ ਘੱਟ ਥੋੜ੍ਹੇ ਮਿਸ਼ਨਰੀ ਕਾਲਜ ਨੇ ਜਿਹੜੇ ਅੱਜ ਕੱਲ੍ਹ ਇੱਧਰ ਧਿਆਨ ਦਿੰਦੇ ਨੇ, ਜਾਂ ਸੰਥਿਆ ਦੇਣ ਵਾਲੇ ਕੋਈ ਨਹੀਂ ਮਿਲਦਾ ਹੈਗਾ।
ਮੈਂ ਤੁਹਾਨੂੰ ਥੋੜ੍ਹਾ ਤੁਹਾਡੀ ਗੱਲ 'ਚ ਮੈਂ ਵਾਧਾ ਕਰਨਾ ਚਾਹਾਂਗਾ।
ਹਾਂਜੀ ਹਾਂਜੀ ਹਾਂ
ਤੁਸੀਂ ਆਖਿਆ ਕਿਤੇ ਨਾ ਕਿਤੇ ਗੁਰਦੁਆਰਿਆਂ 'ਚ ਉਹ ਮੈਟਰ ਨਹੀਂ ਮਿਲ ਰਿਹਾ, ਪ੍ਰਚਾਰਕ ਭੂਮਿਕਾ ਨਹੀਂ ਨਿਭਾ ਰਹੇ ਹੈਗੇ।
ਹਾਂ ਹਾਂਜੀ ਹਾਂਜੀ
ਮੈਂ ਮਾਤਾ ਪਿਤਾ ਤੋਂ ਸ਼ੁਰੂ ਕਰਾਂਗਾ।
ਹਾਂ
ਅੱਜ ਦਾ ਮਾਤਾ ਪਿਤਾ ਚਿੰਤਤ ਵੀ ਹੈ, ਸਾਡੇ ਬੱਚਿਆਂ ਦਾ ਕੀ ਬਣੇਗਾ Gurbani ਪ੍ਰਤੀ, ਸਾਡਾ ਬੱਚਾ ਗੁਰੂ ਘਰ ਜਾਣ ਨੂੰ ਤਿਆਰ ਨਹੀਂ।
ਹੂੰ
ਇੱਥੇ ਮੈਂ ਥੋੜ੍ਹੀ ਜਿਹੀ ਹੋਰ ਗੱਲ ਨੂੰ ਵੱਡਾ ਕਰ ਦੇਵਾਂ।
ਹਾਂ
ਅੱਜ ਦਾ ਨੌਜਵਾਨ ਦਾਲ ਦੀ ਬਾਲਟੀ ਪਕੜ ਕੇ, ਪ੍ਰਸ਼ਾਦਿਆਂ ਦਾ ਟੋਕਾ ਪਕੜ ਕੇ ਸੇਵਾ ਤਾਂ ਕਰ ਲਵੇਗਾ, ਪਰੰਤੂ ਗੁਰਦੁਆਰੇ ਦੀ ਦਹਿਲੀਜ਼ ਦੇ ਅੰਦਰ ਪ੍ਰਵੇਸ਼ ਹੋ ਕੇ ਸਟੇਜ ਤੇ ਸੇਵਾ ਨਹੀਂ ਲਾਵੇਗਾ, ਕਿਉਂਕਿ ਉਹਨੂੰ ਸਟੇਜ ਨਹੀਂ ਦਿੱਤੀ ਜਾ ਰਹੀ ਪ੍ਰਬੰਧਕਾਂ ਦੇ ਵੱਲੋਂ।
ਹਾਂ ਹਾਂ ਹਾਂ।
ਪ੍ਰਬੰਧਕ ਸਟੇਜ ਤੇ ਤਾਂ ਕਬਜ਼ ਹੋ ਜਾਣਗੇ, ਪਰੰਤੂ ਦਾਲ ਦੀ ਬਾਲਟੀ ਤੇ ਪ੍ਰਸ਼ਾਦੇ ਦਾ ਟੋਕਰਾ ਚੱਕ ਕੇ ਸੇਵਾ ਨਹੀਂ ਕਰਨਗੇ। ਇੱਥੇ ਇੱਥੇ ਗੈਪ ਨੂੰ ਕਿਵੇਂ ਦੂਰ ਕਰਾਂਗੇ ਅਸੀਂ?
ਦੇਖੋ, ਜਿਹੜੇ ਪ੍ਰਬੰਧਕ ਨੇ ਬਹੁ ਗਿਣਤੀ ਗੁਰਦੁਆਰਿਆਂ ਦੇ ਵਿੱਚ, ਉਹ ਅਪਰ ਕਲਾਸ ਚੋਂ ਨੇ, ਉਹ ਵੈਲ ਟੂ do ਨੇ, ਔਰ ਜਿਹੜਾ ਥੱਲੇ ਵਾਲਾ ਹੈਗਾ ਗ੍ਰੰਥੀ ਮਹਿਕਮਾ, ਉਹ ਥੋੜ੍ਹੇ ਜਿਹੇ ਘੱਟ ਨੌਲੇਜ ਵਾਲੇ ਨੇ, ਕੇਵਲ ਨਿਤਨੇਮ ਤੱਕ ਸੀਮਤ ਨੇ, ਕਥਾ ਵਗੈਰਾ ਤੱਕ ਸੀਮਤ ਨੇ। ਕਥਾ ਤੋਂ ਬਿਨਾਂ, ਸ਼ਬਦ ਦੀ ਵਿਚਾਰ ਤੋਂ ਬਿਨਾਂ ਉਹ ਬੱਚੇ ਨੂੰ ਪੱਲੇ ਨਹੀਂ ਕੁਛ ਪੈਂਦਾ ਹੈਗਾ। ਇਸ ਲਈ ਉਹ ਗੁਰਦੁਆਰੇ ਜਾਣ ਕਿੱਥੇ, ਜਿਹੜੇ ਘਰਾਂ ਚੋਂ ਨਹੀਂ ਸਿੱਖਿਆ ਮਿਲੀ, ਸਕੂਲਾਂ ਚੋਂ ਨਹੀਂ ਮਿਲਿਆ।
ਨੁਕਸਾਨ ਤਾਂ ਸੰਗਤ ਦਾ ਹੋ ਰਿਹਾ, ਨੁਕਸਾਨ ਤਾਂ ਪੰਥ ਦਾ ਹੋ ਰਿਹਾ ਨਾ।
ਹੈਂ, ਸੰਗਤ ਦਾ ਹੋ ਰਿਹਾ ਪੰਥ।
ਨਾ ਪੰਥ ਨੂੰ ਨਾ ਸੰਗਤ ਨੂੰ ਉਹ ਸੁਨੇਹਾ ਮਿਲ ਰਿਹਾ, ਨਾ ਗੁਰੂ ਸਿਧਾਂਤਾਂ ਦੀ ਪਕੜ ਪੈ ਰਹੀ ਹੈ।
ਹੂੰ ਸੰਗਤ ਜਿਹੜੀ ਹੁੰਦੀ ਹੈ ਉਹੀ ਬੰਦੇ ਨੂੰ ਬਦਲਦੀ ਹੈ। ਮਨ ਪੰਖੀ ਭਇਓ ਉਡ ਉਡ ਦਹਿ ਜਾਏ, ਜੋ ਜੈਸੀ ਸੰਗਤ ਮਿਲੇ ਸੋ ਐਸੋ ਫਲ ਖਾਏ। ਇਹ ਸੰਗਤ ਹੈ ਜਿਹੜੀ, ਉਹ ਇਕੱਠ ਦਾ ਨਾਂ ਨਹੀਂ ਹੈਗਾ। ਸੰਗਤ ਤਾਂ ਇੱਕ ਗੁਰੂ ਦੋ ਸਾਧ ਸੰਗ। ਕਿਸੇ ਬੰਦੇ ਤੋਂ ਵੀ ਪ੍ਰਭਾਵਿਤ ਹੋ ਕੇ ਬੰਦਾ ਜਿਹੜਾ ਹੈਗਾ ਉਹ ਆਪਣੇ ਜੀਵਨ ਨੂੰ ਤਬਦੀਲ ਕਰ ਸਕਦਾ ਹੈ, ਬਸ਼ਰਤੇ ਇਸ 'ਤੇ ਕਿ ਜਿਹੜਾ ਪ੍ਰਚਾਰਕ ਹੈ ਉਹਦਾ ਆਪਣਾ ਜੀਵਨ ਹੋਵੇ।
ਜੇ ਆਪਣਾ ਜੀਵਨ ਨਹੀਂ, ਮੁਖ ਤੇ ਪੜਤਾ ਟੀਕਾ ਸਹਿਤ ਹਿਰਦੇ ਨਾਮ ਨਹੀਂ ਪੂਰਨ ਰਹਿਤ। ਜੇ ਉਹਦੀ ਆਪਦੀ ਰਹਿਤ ਬਹਿਤ ਨਹੀਂ ਹੈਗੀ, ਜੇ ਮੇਰੇ ਵਰਗਾ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਦਾ ਫਿਰੇ, ਪ੍ਰਮਾਣ ਵੀ ਦੇਈ ਜਾਵੇ, ਪਰ ਆਪ ਸ਼ਾਮ ਨੂੰ ਨਸ਼ਾ ਪੀ ਕੇ ਡਿੱਗਿਆ ਪਿਆ ਹੋਵੇ, ਫਿਰ ਇਹਦੇ ਬੱਚਿਆਂ 'ਤੇ ਕੀ ਅਸਰ ਹੋਊਗਾ? ਸੋ ਬੱਚਿਆਂ ਦੇ ਲਈ ਸਾਨੂੰ ਖੁਦ ਨੂੰ ਰੋਲ ਮਾਡਲ ਬਣਨਾ ਪਊਗਾ, ਮਾਂ ਬਾਪ ਨੂੰ ਵੀ ਬਣਨਾ ਪਊਗਾ, ਟੀਚਰ ਨੂੰ ਵੀ ਬਣਨਾ ਪਊਗਾ, ਪ੍ਰਬੰਧਕਾਂ ਨੂੰ ਵੀ ਬਣਨਾ।
ਕਿਆ ਬਾਤ ਹੈ, ਬਹੁਤ ਖੂਬ। ਪ੍ਰਬੰਧਕਾਂ ਨੂੰ ਵੀ ਬਣਨਾ ਪਏਗਾ।
ਪ੍ਰਬੰਧਕ ਆਪ ਨੇ ਜਿਹੜੇ ਉਹ ਖੁਦ ਉਹਨਾਂ ਨੂੰ ਗੁਰਮਤਿ ਦਾ ਗਿਆਨ ਨਹੀਂ ਹੁੰਦਾ, ਸਿਰ ਭਾਰੂ ਹੋ ਜਾਂਦਾ। ਕਈ ਜਗ੍ਹਾ ਤਾਂ ਲੜਾਈਆਂ ਝਗੜੇ ਹੁੰਦੇ ਪ੍ਰਧਾਨਗੀਆਂ ਵਾਸਤੇ, ਕਈ ਵਾਸਤੇ ਬਹੁਤ ਕੁਛ ਹੋ ਰਿਹਾ, ਤੁਹਾਨੂੰ ਆਪਣੇ ਪਤਾ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਦਰਸ਼ਨ ਸਿੰਘ ਜੀ।
ਹਾਂ
ਮੈਂ ਥੋੜ੍ਹੇ ਗੱਲ ਹੋਰ ਪੁੱਛਣਾ ਚਾਹਾਂਗਾ, ਤੁਸੀਂ ਲੰਬਾ ਸਮਾਂ ਨਸ਼ਾ ਛੁਡਾਊ ਕੇਂਦਰ ਦੇ ਚੇਅਰਮੈਨ ਵੀ ਰਹੇ ਹੋ, ਮੁਖੀ ਵੀ ਰਹੇ ਹੋ।
ਹਾਂਜੀ ਹਾਂਜੀ
ਕਦੀ ਕੋਈ ਇਹੋ ਜਿਹੀ ਘਟਨਾ ਵਾਪਰੀ, ਤੁਹਾਡੇ ਸਾਹਮਣੇ ਨੌਜਵਾਨ ਆਏ ਨੇ ਨਸ਼ਾ ਛੁਡਾਉਣ ਵਾਸਤੇ, ਤੁਸੀਂ ਜਦੋਂ ਉਹਨਾਂ ਦੀ ਕਾਉਂਸਲਿੰਗ ਕੀਤੀ ਪਤਾ ਲੱਗਿਆ ਨਸ਼ੇ ਵਿੱਚ ਕਿਉਂ ਪਏ ਸੀਗੇ?
ਹਾਂਜੀ
ਸਭ ਤੋਂ ਵੱਡਾ ਕਾਰਨ ਕੀ ਹੈ ਨੌਜਵਾਨਾਂ ਦਾ ਨਸ਼ਿਆਂ ਵੱਲ ਜਾਣ ਦਾ?
ਹਾਂ, ਉਹਦੇ ਵਿੱਚ ਵੀਰ ਜੀ ਕਈ ਕਾਰਨ ਨੇ। ਇੱਕ ਤਾਂ ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਵੀ ਜਿਹੜੇ ਮਾਪੇ ਨੇ, ਜਦੋਂ ਉਹ ਟੇਬਲ ਦੇ ਉੱਤੇ ਬੋਤਲ ਖੋਲ੍ਹ ਕੇ ਬੈਠਣਗੇ, ਬੱਚੇ 'ਤੇ ਕੀ ਪ੍ਰਭਾਵ ਜਾਊਗਾ। ਦੂਜਾ, ਸਾਡੇ ਮੈਰਿਜ ਪੈਲਸਾਂ ਦੇ ਵਿੱਚ ਜਦੋਂ ਦਾਰੂ ਪੀ ਕੇ ਕਈ ਇਹੋ ਜਿਹੇ ਗਾਇਕ ਨੇ ਪ੍ਰਮੋਟ ਕਰਦੇ ਨੇ, ਪਹਿਲਾ ਪੈਗ ਪੀ ਕੇ ਬਾਂਹ ਫੜਨੀ ਨਾ ਹਾਂ ਕਰ, ਇਹੋ ਜਿਹੇ ਗੰਦੇ ਗੀਤ ਗਾਏ ਜਾਂਦੇ ਨੇ, ਨਸ਼ੇ ਨੂੰ ਪ੍ਰਮੋਟ ਕਰੇ। ਕਈ ਰਾਜਨੀਤੀਵਾਨ ਨੇ, ਉਹ ਵੋਟਾਂ ਦੇ ਵਿੱਚ ਨਸ਼ੇ ਵੰਡਦੇ ਨੇ। ਫਿਰ ਕਈ ਜਿਹੜੇ ਹੈਗੇ ਇਸ ਤਰ੍ਹਾਂ ਦੇ, Gurbani ਵਿੱਚ ਨਸ਼ਿਆਂ ਪ੍ਰਤੀ ਬੜੇ ਪ੍ਰਮਾਣ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ।
ਖਸਮੋਂ ਧੱਕੇ ਖਾਏ,
ਇਸ ਲਈ ਹੋਰ ਗੁਰੂ ਸਾਹਿਬ ਨੇ ਤਾਂ ਸਾਨੂੰ ਗੁਣਾਂ ਦੀ ਸ਼ਰਾਬ ਕੱਢਣ ਨੂੰ ਕਿਹਾ, ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਪਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚ। ਬਾਬਾ ਮਨ ਮਤ ਵਾਰੋ ਨਾਮ ਰਸ ਵੀ, ਨਾਮ ਦਾ ਰਸ ਤਾਂ ਹੀ ਆਊਗਾ ਜੇ ਦੂਜੇ ਰਸ ਨੇ ਉਹ ਤਿਆਗਾਂਗੇ।
ਕਿਆ ਬਾਤ,
ਜਦੋਂ ਇਹ ਰਸ ਪ੍ਰਾਪਤ ਹੋ ਗਿਆ, ਫਿਰ ਦੂਜੇ ਆਪਣੇ ਆਪ ਹੀ ਛੁੱਟ ਜਾਂਦੇ ਨੇ। ਜਦੋਂ ਨਸ ਵੰਜੋ ਕਿਲ ਵੇਖੋ ਕਰਤਾ ਕਰ ਹੈ, ਜਦੋਂ ਕਰਤੇ ਨੇ ਅੰਦਰ ਆ ਕੇ ਤੁਹਾਡੇ ਪ੍ਰਵੇਸ਼ ਕੀਤਾ, ਕਿਰਪਾ ਹੋ ਗਈ ਗੁਰੂ ਨਾਨਕ ਪਾਤਸ਼ਾਹ ਦੀ, ਤੇ ਉਹ ਕਿਰਪਾ ਦੇ ਨਾਲ ਹੀ ਤੁਹਾਡਾ ਅਨੁਭਵ ਖੁੱਲ੍ਹਣਾ ਹੈ, ਉਹਦੇ ਨਾਲ ਹੀ ਤੁਹਾਡਾ ਭੂਤ ਪ੍ਰੇਤ ਵੀ ਕੋਈ ਇਹ ਨਹੀਂ ਹੈਗਾ ਵੀ ਕੋਈ ਫਿਰਦੇ ਨੇ ਤੁਰਦੇ ਨੇ, ਭੂਤ ਪ੍ਰੇਤ ਵੀ ਉਸ ਵਿਅਕਤੀ ਨੂੰ ਹੀ ਕਿਹਾ ਗਿਆ, ਜੇਕਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹਿ, ਤੇ ਕਰ ਮਰਕਟ ਸਾਰ ਕੇ ਭੂਤ ਵਸੈ ਤਿਨਹਿ।
ਕਰਤਾ ਘਰ ਆਇਆ
ਭੂਤ ਇਸਤਰੀ ਲਿੰਗ ਹੈ, ਪ੍ਰੇਤ ਜਿਹੜਾ ਹੈਗਾ ਪੁਲਿੰਗ ਹੈ।
ਲਿੰਗ।
ਸੋ ਬਹੁਤੇ ਲੋਕ ਭੂਤ ਪ੍ਰੇਤ ਹੀ ਨੇ, ਪਰ Gurbani ਇਹੋ ਜਿਹਾ ਚਾਨਣ ਹੈ, ਪ੍ਰੇਤੋਂ ਕੀ ਤੁਮ ਦੇਵਤਾ ਤਿਨ ਕਰਨੇ ਹਾਰੇ। ਜਿਹਨੀ ਜਦੋਂ ਕਿਰਪਾ ਹੋ ਜਾਂਦੀ ਹੈ, ਉਹ ਪ੍ਰੇਤ ਵਰਗੀਆਂ ਆਤਮਾਵਾਂ ਨੂੰ, ਉਹਨਾਂ ਨੂੰ ਦੇਵਤਾ, ਦੇਵਤਾ ਮੀਨ ਸ੍ਰੇਸ਼ਟ ਪੁਰਸ਼। ਇਹ ਤਾਂ ਜੀਵਨ ਦੇਵਤਿਆਂ ਤੋਂ ਵੀ ਉੱਚਾ ਹੈ
ਦਰਸ਼ਨ ਜੀ, ਤੁਸੀਂ ਲੰਬੇ ਸਮੇਂ ਤੋਂ Gurbani ਦੀ ਗੱਲ ਕਰ ਰਹੇ ਹੋ, ਗੁਰੂ ਸਿਧਾਂਤਾਂ ਦੀ ਗੱਲ ਕਰ ਰਹੇ ਹੋ ਸੰਗਤ ਦੇ ਵਿੱਚ।
ਜੀ ਸਾਹਿਬ।
ਬੜੇ ਵਿਦਿਆਰਥੀ ਤੁਹਾਡੇ ਕੋਲ ਪੜ੍ਹ ਕੇ ਵੀ ਗਏ ਨੇ, ਬੜੇ ਵਿਦਿਆਰਥੀ ਤੁਹਾਡੇ ਕੋਲ Gurbani ਦੀ ਰੋਸ਼ਨੀ ਵੀ ਲੈ ਰਹੇ ਨੇ, Gurbani ਦਾ ਅਧਿਐਨ ਵੀ ਤੁਸੀਂ ਉਹਨਾਂ ਨੂੰ ਕਰਨਾ ਸਿਖਾ ਰਹੇ ਹੋ।
ਹਾਂ ਹਾਂਜੀ
ਕੋਈ ਇਹੋ ਜਿਹੀ ਯਾਦ ਅੱਜ ਤੱਕ ਤੁਹਾਡੇ ਜ਼ਿਹਨ ਦਾ ਹਿੱਸਾ ਬਣ ਸਕੀ ਵੀ ਮੈਂ ਸੋਚਿਆ ਨਹੀਂ ਸੀਗਾ ਵੀ ਅੱਜ ਦਾ ਨੌਜਵਾਨ ਕਿਸ ਪਾਸੇ ਜਾਵੇਗਾ, ਆਹ ਨੌਜਵਾਨ ਬਦਲ ਕੇ ਆਪਣੀ ਜ਼ਿੰਦਗੀ ਬਦਲ ਰਹੇ ਨੇ?
ਹਾਂ ਹੈਗੇ, ਬਹੁਤ ਸਾਰੇ ਇਹੋ ਜਿਹੇ ਵਿਦਿਆਰਥੀ ਮਿਲਦੇ ਨੇ ਜਿਹਦੇ ਸਾਡੇ ਕੋਲੋਂ ਇੱਕ ਕੈਨੇਡਾ ਤੋਂ ਮੇਰਾ ਗੁਆਂਢੀ ਦਾ ਲੜਕਾ ਆਇਆ, ਉਹ ਮੈਨੂੰ ਕਹਿੰਦਾ ਵੀ ਮੈਂ ਪਛਾਣਿਆ ਨਾ। ਮੈਂ ਕਿਹਾ ਵੀ ਕੌਣ ਤੁਸੀਂ ਹੈ? ਕਹਿੰਦਾ ਮੈਨੂੰ ਅੰਕਲ ਜੀ ਪਛਾਣਿਆ ਨਹੀਂ। ਕਹਿੰਦਾ ਜਦੋਂ ਮੈਂ ਸੱਤਵੀਂ ਜਮਾਤ 'ਚ ਸਕੂਲ 'ਚ ਪੜ੍ਹਦਾ ਸੀ ਦਿੱਲੋਂ, ਤੁਸੀਂ ਉਸ ਵੇਲੇ ਕਿਹਾ ਸੀ ਵੀ ਜਿਹੜਾ ਨੌਜਵਾਨ ਪੱਚੀ ਸਾਲ ਤੱਕ ਕੋਈ ਨਸ਼ਾ ਨਹੀਂ ਵਰਤਦਾ ਵੀ ਉਹ ਸਾਰੀ ਉਮਰ ਨਹੀਂ ਵਰਤਦਾ ਹੈਗਾ। ਕਹਿੰਦਾ ਮੈਂ ਕੈਨੇਡਾ ਗਿਆ, ਵਧੀਆ ਕੰਮ ਹੈ, ਸਾਰਾ ਕੁਛ ਹੈਗਾ, ਪਰ ਮੈਂ ਉਹ ਗੱਲ ਇੰਨੀ ਕੁ ਮੇਰੇ ਯਾਦ ਹੈ, ਉਹ ਮੈਂ ਅੱਜ ਤੱਕ ਨਸ਼ਾ ਨਹੀਂ ਕੀਤਾ। ਮੇਰੇ ਖੁਦ ਨਾਲ ਵਾਪਰੀ ਹੈ।
ਕਿਆ ਬਾਤ।
ਮੇਰਾ ਜੀਵਨ ਪਹਿਲਾਂ ਇਸ ਤਰ੍ਹਾਂ ਦੀ ਸੀਗਾ, ਜਦੋਂ ਮੈਂ ਤੀਹ ਪੈਂਤੀ ਸਾਲ ਪੈਂਤੀ ਸਾਲ ਦੀ ਉਮਰ ਦੇ ਵਿੱਚ ਜਦੋਂ ਇੱਧਰ ਮੈਂ ਨਸ਼ਾ ਕਰਦਾ ਸੀ ਥੋੜ੍ਹਾ ਘਣਾ ਜਿਹੜਾ, ਪਰ ਉਦੋਂ ਬਾਅਦ ਅਜਿਹਾ ਨਸ਼ਾ ਮਿਲਿਆ, ਇਹ ਰਸ ਆਵੇ ਉਹ ਰਸ ਜਾਵੇ, ਆਪਣੇ ਆਪ ਰਸ ਨਾ ਤੂੰ ਅਨਰਸ ਰਾਚ ਰਹੀ।
Gurbani ਨਾਲ ਇੱਕਮਿਕ ਹੋ ਗਏ, ਜੀਵਨ ਬਦਲ ਗਿਆ।
ਹਾਂ ਬਸ ਬਸ ਬਸ, ਵਾਹ ਵਾਹ ਬਾਣੀ ਨਿਰੰਕਾਰ ਹੈ।
ਨਿਰੰਕਾਰ ਹੈ ਤਿਸ ਜੇਵਡ।
ਇਹ ਨਿਰੰ Gurbani ਜੋ ਗੱਲ ਸਿਰਫ ਇੰਨੀ ਹੈ ਵੀ ਬਾਣੀ ਨੂੰ ਅਸੀਂ ਆਪਣੇ ਅੰਦਰ ਲਿਜਾਂਦੇ ਹਾਂ ਕਿ ਨਹੀਂ, ਕਿ ਜਾਂ ਅਸੀਂ ਦੂਜਿਆਂ ਨੂੰ ਸੁਣਾਉਣ ਵਾਸਤੇ।
ਇੱਕ ਇਹ ਵੀ ਕਿਹਾ ਜਾਂਦਾ ਹੈ Gurbani ਸੁੱਖ ਦੁੱਖ ਦਾ ਖਜ਼ਾਨਾ ਹੈ, ਕੀ ਇਸ ਗੱਲ ਨਾਲ ਸਹਿਮਤ ਹੋ?
ਹਾਂ ਬਿਲਕੁਲ ਠੀਕ ਹੈ ਜੀ। ਜਿਹੜਾ ਸੁੱਖ ਹੈ ਨਾ, ਉਹ ਅਸਲ ਵਿੱਚ ਤੁਸੀਂ ਸਮਝਿਆ ਨਹੀਂ ਹੈਗਾ ਸੀ। ਸੁੱਖ ਜਿਹੜਾ ਹੈਗਾ, ਸੁੱਖ ਕਿਸੇ ਦੁਨਿਆਵੀ ਪਦਾਰਥਾਂ ਦੇ ਵਿੱਚ ਸੁੱਖ ਨਹੀਂ ਹੁੰਦਾ। ਸੁੱਖ ਨਹੀਂ ਬਹੁਤਾ ਧਨ ਖਾਟੇ, ਸੁੱਖ ਨਹੀਂ ਪੇਖੇ ਨਿਰਤ ਨਾਟੇ, ਸੁੱਖ ਨਹੀਂ ਬਹੁ ਦੇਸ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਇਹ ਸੁੱਖ ਹੈ ਜਿਹੜਾ।
ਬਿਲਕੁਲ,
ਬਾਕੀ ਦੁੱਖ ਮੈਨੂੰ ਵੀ ਆਏ ਨਹੀਂ, ਬਹੁਤ ਲੋਕਾਂ ਨੂੰ ਆਉਂਦੇ ਨੇ, ਪਰ ਜਦੋਂ ਦੁੱਖ ਵੀ ਆਉਂਦੇ ਨੇ ਨਾ, ਫਿਰ ਉਹ ਬੰਦੇ ਨੂੰ ਉਹਦੇ ਅੰਦਰ ਇਹੋ ਜਿਹੀ ਜਰਨ ਦੀ ਸ਼ਕਤੀ ਆ ਜਾਂਦੀ ਹੈ, ਉਹਨਾਂ ਨੂੰ ਫਿਰ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਹਾਰ ਨਹੀਂ ਸਭ ਜਿੱਤ, ਬੁਰਾ ਨਹੀਂ ਸਭ ਭਲਾ ਹੀ ਹੈ, ਇੱਕੋ ਇੱਕ ਹੀ ਨਹੀਂ।
ਕਿਆ ਬਾਤ।
ਫਿਰ ਸਾਨੂੰ ਦੁੱਖ ਸੁੱਖ ਵਿੱਚ ਇੱਕ ਸਮਾਨ ਰਹਿਣਾ ਸਿੱਖ ਜਾਂਦੇ। ਦੁੱਖ ਕਿਹੜੇ ਗੁਰੂ ਨੂੰ ਨਹੀਂ ਆਏ, ਸ਼ਹੀਦਾਂ ਨੂੰ ਨਹੀਂ ਆਏ।
ਜੋ ਗੁਰ ਕਹੈ ਸੋਈ ਭਲ ਮਾਨੋ,
ਹਾਂ, ਗੱਲ ਸਿਰਫ ਇੰਨੀ ਹੈ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਗਾਵਿਆ ਸੁਣਿਆ ਤਿਨ ਕਾ ਥਾਇ ਪਰੈ, ਜਿਨ ਸਤਿਗੁਰ ਕੀ ਆਗਿਆ ਸਤ ਸਤ, ਜਿਨ੍ਹਾਂ ਨੇ ਮੰਨੀ ਹੈ।
ਤਿਨ ਕਾ ਹਰ ਥਾਇ ਪਾਵੇ। ਸਤ ਸਤ ਕਰਮਾਨੀ
ਤਾਂ ਹੀ ਤਾਂ ਪਹਿਲਾਂ ਸੁਣਿਆ ਦੀਆਂ ਚਾਰ ਪੌੜੀਆਂ ਆਉਂਦੀਆਂ ਨੇ, ਫਿਰ ਮੰਨਣ ਦੀਆਂ ਆਉਂਦੀਆਂ ਨੇ। ਜਦੋਂ ਸੁਣਿਆ ਮੰਨਿਆ ਮਨ ਕੀਤਾ ਪਾਓ, ਅੰਤਰਗਤ ਤੀਰਥ ਮਨ, ਫਿਰ ਅੰਦਰਲੇ ਤੀਰਥ ਦੇ ਵਿੱਚ ਇਸ਼ਨਾਨ ਹੋ ਕੇ ਇਸ ਨੂੰ ਕਿਹਾ ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਊਆ ਹੰਸ ਹੋਏ।
ਕਊਆ ਹੋਏ ਸੇ
ਜਿੰਨੇ ਮਰਜ਼ੀ ਕਾਲੇ ਜਿਹੜਾ ਹੈਗਾ ਮਨ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆ, ਉਹ ਕਾਲੀ ਕਰਤੂਤਾਂ, ਉਹ ਆਦਤਾਂ, ਉਹ ਰਸਕਸ, ਉਹ ਬਿਲਕੁਲ ਛੱਡੀਆਂ ਜਾਂਦੀਆਂ ਨੇ ਜਦੋਂ ਗੁਰੂ ਦੇ ਲੜ ਲੱਗ ਜਾਂਦੇ, ਕਿਉਂਕਿ ਜਿਹੋ ਜਿਹਾ ਗੁਰੂ ਹੁੰਦਾ ਉਹ ਜਿਹਾ ਬਣ ਜਾਂਦਾ।
ਕਲ ਹੁਆ ਸਿਆ। ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹਾਂ
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਖੁਸ਼ੀ ਹੋਈ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਸੰਗਤ ਦੇ ਰੂਬਰੂ ਆਉਂਦੀਆਂ ਨੇ। ਜ਼ਿਹਨ 'ਚ ਇੱਕ ਬੜਾ ਵੱਡਾ ਸਵਾਲ ਸੀਗਾ, Gurbani ਜੀਵਨ ਜਾਂਚ ਹੈ ਕਿਵੇਂ? ਪਰੰਤੂ ਅੱਜ ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਸਰਦਾਰ ਦਰਸ਼ਨ ਸਿੰਘ ਉਹਨਾਂ ਨੇ ਇੱਕ ਇੱਕ ਗੱਲ ਦਾ ਜਵਾਬ Gurbani ਦੇ ਹਵਾਲੇ ਨਾਲ, Gurbani ਦੇ ਪ੍ਰਮਾਣ ਨਾਲ ਸਾਨੂੰ ਸਮਝਾ ਦਿੱਤਾ। Gurbani ਵਿੱਚ ਹਰ ਸਵਾਲ ਦਾ ਜਵਾਬ ਮਿਲਦਾ ਹੈ। ਸਾਡੀ ਜ਼ਿੰਦਗੀ ਦੇ ਸਵਾਲ ਖਤਮ ਹੋ ਸਕਦੇ ਨੇ, ਪਰ Gurbani ਦੇ ਗੁਰੂ ਪਾਤਸ਼ਾਹ ਦੇ ਜਵਾਬ ਕਦੀ ਨਹੀਂ ਖਤਮ ਹੋ ਸਕਦੇ। ਆਓ ਅਸੀਂ ਵੀ Gurbani ਦੇ ਨਾਲ ਜੀਏ, Gurbani ਨਾਲ ਅੰਗੀਕਾਰ ਹੋਈਏ, Gurbani ਦੇ ਇੱਕ ਇੱਕ ਸ਼ਬਦ ਨੂੰ ਆਪਣੇ ਜ਼ਿਹਨ ਦਾ ਹਿੱਸਾ ਬਣਾ ਕੇ ਰੋਜ਼ਾਨਾ ਸਹਿਜ ਪਾਠ ਦੇ ਰਾਹੀਂ ਗੁਰੂ ਦੇ ਨਾਲ ਗੱਲਾਂ ਕਰੀਏ, ਗੁਰੂ ਪਾਤਸ਼ਾਹ ਦੀ ਖੁਸ਼ੀਆਂ ਦੇ ਪਾਤਰ ਬਣੀਏ। ਦਰਸ਼ਨ ਸਿੰਘ, ਮੈਂ ਇੱਕ ਤੁਹਾਨੂੰ ਹੋਰ ਸਵਾਲ ਕਰਨਾ ਚਾਹੁੰਦਾ।
ਹਾਂਜੀ,
ਕਿਹਾ ਜਾਂਦਾ ਹੈ ਜਦੋਂ ਬੱਚਾ ਥੋੜ੍ਹਾ ਜਿਹਾ ਵਡੇਰੀ ਉਮਰ ਵੱਲ ਜਾਂਦਾ ਹੈ, ਬੱਚੇ ਨੂੰ Gurbani ਦੇ ਲੜ ਲਗਾ ਦਿਓ, Gurbani ਦਾ ਪੋਟਲਾ ਪਵਾ ਦਿਓ, ਬੱਚਾ ਕਦੀ ਨਸ਼ਿਆਂ ਵੱਲ ਨਹੀਂ ਜਾਵੇਗਾ, ਬੱਚਾ ਕਦੀ ਬੁਰੀ ਸੰਗਤ ਵੱਲ ਨਹੀਂ ਜਾਵੇਗਾ। ਕੋਈ ਉਮਰ ਵੀ ਹੈ ਬੱਚੇ ਨੂੰ Gurbani ਨਾਲ ਜੋੜਨ ਦੀ, ਜਾਂ ਕੋਈ ਇਹੋ ਜਿਹੀ ਟ੍ਰੇਨਿੰਗ ਮਾਤਾ ਪਿਤਾ ਵੱਲੋਂ ਦਿੱਤੀ ਜਾਣੀ ਤੇ ਚਾਹੀਦੀ ਹੈ? ਬਾਹਰੋਂ ਤਾਂ ਜਿਹੋ ਜਿਹੀ ਟ੍ਰੇਨਿੰਗ ਮਿਲ ਰਹੀ ਹੈ ਸਾਨੂੰ ਪਤਾ ਹੀ ਹੈ। ਆਰੰਭ ਦੇ ਵਿੱਚ ਕਿਹਾ ਜਾਂਦਾ ਸੀ ਮਾਂ ਹੀ, ਪਿਓ ਹੀ ਬੱਚੇ ਦਾ ਸਭ ਤੋਂ ਵੱਡਾ ਟੀਚਰ ਹੈ, ਉਂਗਲ ਪਕੜ ਕੇ ਬੱਚੇ ਨੂੰ ਜਿਸ ਪਾਸੇ ਤੋਰ ਦੇਗਾ ਬੱਚੇ ਤੁਰ ਪੈਣਗੇ। ਤੁਸੀਂ ਆਖਿਆ ਕਿ ਮੇਰੇ ਨਾਲ ਇੱਕ ਇਹੋ ਜਿਹੀ ਘਟਨਾ ਵਾਪਰੀ, ਬੱਚਾ ਮਿਲਿਆ, ਨੌਜਵਾਨ ਮਿਲਿਆ ਤੇ ਕਹਿ ਦਿੱਤਾ, ਤੁਸੀਂ ਵੀ ਆਪਣੀ ਲਿਖਤਾਂ ਵਿੱਚ ਲਿਖਦੇ ਹੋ ਕਿ ਜਿਸ ਨੌਜਵਾਨ ਨੇ ਪੱਚੀ ਸਾਲ ਤੱਕ ਕੋਈ ਨਸ਼ਾ ਨਹੀਂ ਕੀਤਾ ਉਹ ਕਦੀ ਕੋਈ ਨਸ਼ਾ ਨਹੀਂ ਕਰੇਗਾ। ਆਰੰਭਤਾ ਦਾ ਪੀਰੀਅਡ ਕਿਤੇ ਸ਼ੁਰੂ ਹੁੰਦਾ ਬੱਚੇ ਦਾ?
ਦੇਖੋ, ਜਿਹੜੀ ਅਸਲ ਸਿੱਖਿਆ ਹੈ ਉਹ ਸਾਨੂੰ ਬੱਚਿਆਂ ਰਾਹੀਂ ਮਿਲਦੀ ਹੈ। ਬਾਣੀ 'ਚ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ, ਬੱਚੇ ਸੀ ਉਹ।
ਤੂੰ ਪ੍ਰਹਿਲਾਦ ਜਪਿਓ।
ਛੇਵੇਂ ਪਾਤਸ਼ਾਹ ਸਿਰਫ ਗਿਆਰਾਂ ਸਾਲ ਦੇ ਸੀ ਜਦੋਂ ਸ਼ਹੀਦੀ ਹੋਈ ਪੰਜ ਪਾਤਸ਼ਾਹ ਦੀ। ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਸੀ ਜਦੋਂ ਦਿੱਲੀ ਵੱਲ ਤੋਰਿਆ। ਹੋਰ ਬੜੇ ਬੱਚੇ ਹੋਏ ਨੇ। ਸੋ ਜਿਹੜੇ ਬਚਪਨ ਵਿੱਚ ਲਗਨ ਲੱਗ ਜਾਂਦੀ ਹੈ ਨਾ ਜਿੱਦਾਂ ਨੂੰ, ਉਹ ਲਗਨ ਤਾਂ ਹੀ ਲੱਗੂਗੀ ਜੇ ਅਸੀਂ ਕੁਛ ਕਰਾਂਗੇ। ਜਿਹੜੇ ਫਰਜ਼ ਹਾਂ, ਹੁਣ ਆਪਾਂ ਜੇ ਦੋ ਚਾਰ ਸ਼ਬਦ ਵੀ, ਇੱਕ ਸ਼ਬਦ ਵੀ ਗੁਰੂ ਦੀ ਬਾਣੀ ਦਾ ਆਪਣੇ ਮਨ 'ਚ ਵਾਜ, ਜਿਵੇਂ ਪਹਿਲਾ ਹੀ ਸ਼ਬਦ ਹੈ, ਪਹਿਲਾ ਜਪਜੀ ਸਾਹਿਬ 'ਚ ਨਿਚੋੜ ਹੈ, ਸਚਿਆਰ ਕਿਵੇਂ ਬਣਿਆ ਜਾਏ, ਕਿਵ ਸਚਿਆਰਾ ਹੋਈਐ, ਕਿਵ ਕੂੜਾ ਤੁਟੈ।
ਵਡਮੁੱਲੇ ਫਰਜ਼ ਮਾਤਾ ਪਿਤਾ ਤੋਂ ਸਮਝਣੇ ਪੈਣਗੇ ਆਪਣੇ।
ਅੱਗੇ ਜਵਾਬ ਹੈ ਹੁਕਮ ਰਜਾਈ ਚੱਲਣਾ ਨਾਨਕ।
ਨਾਨਕ ਲਿਖਿਆ ਨਹੀਂ।
ਜੇ ਹੁਕਮ ਨਹੀਂ, ਪਹਿਲਾ ਸ਼ਬਦ ਹੀ ਜੇ ਆਪਾਂ ਚੰਗੀ ਤਰ੍ਹਾਂ ਪੜ੍ਹ ਲਈਏ, ਮੋਤੀ ਤਾਂ ਮੰਦਰ ਉਸਰੈ ਰਤਨੀ ਤਾਂ ਹੋਈ ਜਾਏ, ਇਹ ਚਾਰ ਉਹ ਗੱਲਾਂ ਦੱਸੀਆਂ ਨੇ ਵੀ ਜਿਹੜੇ ਸਾਰੀ ਦੁਨੀਆ ਭਾਲਦੀ ਹੈ, ਚਾਹੇ ਉਹ ਰਿੱਧੀਆਂ ਸਿੱਧੀਆਂ ਨੇ, ਚਾਹੇ ਉਹ ਸੁਲਤਾਨ ਹੋਵਾ ਮੇਲ ਲਸ਼ਕਰ ਹੈ, ਪਰ ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾ।
ਬਿਲਕੁਲ ਨਾ
ਹਰ ਬਿਨ ਜੀਉ ਜਲ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀ ਸ੍ਰਿਸ਼ਟੀ ਜਲ ਬਲ ਰਹੀ ਹੈ। ਤਾਂ ਹੀ ਗੁਰੂ ਨਾਨਕ ਦੇਵ ਜੀ ਸੀਗਾ ਬਾਬਾ ਦੇਖੈ ਧਿਆਨ ਧਰ ਜਲ ਦੀ ਸਭ।
ਧਿਆਨ ਤਾਂ
ਦੂਜੀ ਗੱਲ, ਛੇ ਸੌ ਇਕਤਾਲੀ ਪੰਨੇ ਤੇ ਇੱਕੋ ਹੀ ਸ਼ਬਦ ਗੁਰੂ ਅਰਜਨ ਦੇਵ ਜੀ ਦਾ ਜੇ ਪੜ੍ਹ ਲਈਏ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੋਈਆਂ ਮੁਸਾਦ।
ਸਾਧੇ
ਪੰਚ ਜਨਾਂ ਸਿਉ ਸੰਗ ਨਾ ਛੁੱਟ ਅਧਿਕ ਅੰਭਵ ਪਿਆਰੇ ਇਨ ਵਿੱਚ ਇਸ ਸ਼ਬਦ ਵਿੱਚ ਉਹਨਾਂ ਸਾਰੇ ਕਰਮਕਾਂਡਾਂ ਤੇ ਪਖੰਡਾਂ ਜਿਹੜੇ ਉਸ ਸਮੇਂ ਕੀਤੇ ਜਾਂਦੇ ਸੀ, ਉਹਨਾਂ ਦਾ ਪਾਜ ਦੇੜ ਕੇ ਦੱਸਿਆ ਹੋਇਆ ਹੈ ਵੀ ਭਾਈ ਇਹ ਸਾਰਿਆਂ ਨਾਲ ਕੁਛ ਨਹੀਂ ਬਣਨਾ ਹੈਗਾ ਤੁਹਾਡਾ। ਇਸ ਤਰ੍ਹਾਂ ਦੇ ਨਾਲ ਅਸਲ ਵਿੱਚ ਤਾਂ ਜੀਵਨ ਜਾਂਚ ਹੈ ਜਿਹੜੀ ਉਹ ਇੱਕ ਇੱਕ ਸ਼ਬਦ ਵਿੱਚ ਪਰੋਈ ਪਈ ਆ।
ਬਹੁਤ ਖੂਬ।
ਹੁਣ ਇੱਕੋ ਹੀ ਲਾਈਨ ਆਪਾਂ ਆਪਣੇ ਜੀਵਨ 'ਚ ਬਣਾ ਲਈਏ, ਮਨ ਬਚ ਕਰਮ ਜਾਂ ਤੁਝੇ ਇਰਾਦਾ ਤੇ ਸਭੈ ਫਲ ਪਾਵੇ।
ਪਾਵੇ।
ਆਪਣੇ ਮਨ ਵਿੱਚ ਕਿਸੇ ਦਾ ਬੁਰਾ ਨਾ ਚਿਤਵੀਏ, ਚਿੱਤ ਹੈ ਚਿੱਤ ਸਮਾਏ ਤਾਂ ਹੋਵੇ ਆਨੰਦ ਘਣਾ। ਜੇ ਆਪਣਾ ਚਿੱਤ ਪਰਮਾਤਮਾ ਦੇ ਚਿੱਤ ਨਾਲ ਜੋੜ ਲਈਏ ਫਿਰ ਮਹਾ ਆਨੰਦ ਪੈਦਾ ਹੋ ਜਾਂਦਾ। ਫਿਰ ਇਸੇ ਤਰ੍ਹਾਂ ਹੀ ਬਚਨ ਆਪਣੇ ਬੋਲ ਨੇ ਜਿਹੜੇ ਉਹ ਮਿੱਠ ਬੋਲਣਾ ਜੀ ਹਰ ਸੱਜਣ ਸਾਹਿਬ, ਆਪਣੇ ਬੋਲਾਂ 'ਚ ਮਿਠਾਸ ਹੋਵੇ। ਜਿੰਨੀਆਂ ਪ੍ਰੋਬਲਮਸ ਆਉਂਦੀਆਂ ਨੇ ਗਲਤ ਬੋਲਣ ਨਾਲ ਜਾਂ ਗਲਤ ਖਾਣ ਪੀਣ ਨਾਲ ਹੁੰਦੇ, ਇਸ ਲਈ ਆਪਣਾ ਜਿਹੜਾ ਮੂੰਹ ਹੈ ਇਹਦੇ 'ਤੇ ਕੰਟਰੋਲ ਕਰਨਾ, ਜ਼ੁਬਾਨ 'ਤੇ ਕੰਟਰੋਲ ਕਰਨਾ, ਜੀਭ 'ਤੇ ਕੰਟਰੋਲ ਕਰਨਾ ਸਿਖਾਇਆ ਹੈ। ਮਨ ਬਚ ਕਰਮ, ਇਸੇ ਤਰ੍ਹਾਂ ਕਰਮ ਅਸਾਂ ਐਕਸ਼ਨ ਕੀ ਕਰਦੇ ਹਾਂ, ਅਸੀਂ ਕੰਮ ਕੀ ਕਰਦੇ ਹਾਂ। ਮੈਂ ਤਾਂ ਇੱਕੋ ਹੀ ਗੱਲ ਬੱਚੇ ਨੂੰ ਵੀ ਦੱਸਦਾ ਹੁੰਦਾ, ਡਿਟੇਲ ਦੱਸ ਦਿੰਦਾ ਵੀ ਜੇ ਆਪਾਂ ਵਾਚ ਹੈ ਘੜੀ, ਇਹ ਵਾਚਮੈਨ ਹੁੰਦਾ ਚੌਕੀਦਾਰ, ਦਿਲ ਦਰਵਾਨੀ ਜੋ ਕਰੇ, ਜਿਹੜਾ ਆਪਣੇ ਆਪ ਦਾ ਚੌਕੀਦਾਰ ਬਣ ਜਾਂਦਾ ਹੈ, ਤਾਂ ਉਹ watch your words, watch your actions, watch your talent, watch your character, watch your health. ਜੇ ਇਹ ਪੰਜਾਂ ਚੀਜ਼ਾਂ ਦੀ ਆਪਾਂ ਨਿਗਰਾਨੀ ਕਰ ਲਈਏ ਤਾਂ ਬੰਦਾ ਜ਼ਿੰਦਗੀ ਦੇ ਵਿੱਚ ਐਨ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਵੇਲੇ ਉਹ ਸਫਲ ਜੀਵਨ ਬਤੀਤ ਕਰ ਸਕਦਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਜ਼ਿੰਦਗੀ ਦੇ ਉਹ ਗੁੱਝੇ ਭੇਤਾਂ ਬਾਰੇ ਪਤਾ ਲੱਗ ਗਿਆ ਜਿਹਨੂੰ ਅਸੀਂ ਕਦੀ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। Gurbani ਵੀ ਦੇ ਵਿੱਚ ਬਹੁਤ ਕੁਝ ਲੁਕਿਆ ਪਿਆ, ਪਰ ਕੋਸ਼ਿਸ਼ ਕਰੀਏ ਰੋਜ਼ਾਨਾ ਸਹਿਜ ਪਾਠ ਦੇ ਰਾਹੀਂ ਜ਼ਿੰਦਗੀ ਦੇ ਇਹਨਾਂ ਗੁੱਝੇ ਭੇਦਾਂ ਨੂੰ ਫੋਲਣ ਦੀ ਕੋਸ਼ਿਸ਼ ਕਰੀਏ। Gurbani ਹਰ ਇੱਕ ਸਵਾਲ ਦਾ ਜਵਾਬ ਦਿੰਦੀ ਹੈ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਚੱਲਣਾ ਕਿਵੇਂ ਹੈ, ਪਹਿਨਣਾ ਕਿਵੇਂ ਹੈ, ਖਾਣਾ ਕਿਵੇਂ ਹੈ, ਬੋਲਣਾ ਕਿਵੇਂ ਹੈ। ਮੈਂ ਫਿਰ ਕਹਿ ਦਵਾਂ, ਸਾਡੇ ਸਹਿਜ ਜ਼ਿੰਦਗੀ ਦੇ ਸਵਾਲ ਖਤਮ ਹੋ ਜਾਣਗੇ ਪਰ ਜਵਾਬ ਕਦੀ ਖਤਮ ਨਹੀਂ ਹੋਣਗੇ। ਆਓ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਰੋਜ਼ਾਨਾ ਗੁਰੂ ਦੇ ਨਾਲ ਪਿਆਰ ਕਰੀਏ, ਮਾਣ ਕਰੀਏ ਇਹੋ ਜਿਹੀਆਂ ਸ਼ਖਸੀਅਤਾਂ ਦੇ ਉੱਪਰ ਜਿਨ੍ਹਾਂ ਨੇ ਆਪ ਪਹਿਲੇ Gurbani ਪੜ੍ਹੀ, Gurbani ਨੂੰ ਜੀ ਕੇ ਵੇਖਿਆ। ਅੱਜ ਸੰਗਤਾਂ ਦੇ ਵਿੱਚ ਇੱਕ ਇੱਕ ਸਿਧਾਂਤ ਨੂੰ, Gurbani ਦੀ ਫਿਲਾਸਫੀ ਨੂੰ, Gurbani ਦੀ ਵਿਚਾਰਧਾਰਾ ਨੂੰ ਬਾਖੂਬੀ ਢੰਗ ਦੇ ਨਾਲ ਪ੍ਰਚਾਰ ਕਰ ਰਹੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਤੰਦਰੁਸਤੀ ਦੇ ਰੋਗਤਾ, ਲੰਬੀ ਆਯੂ ਮਿਲੇ, ਤਾਂ ਜੋ ਇਸੇ ਤਰ੍ਹਾਂ ਗੁਰ ਸ਼ਬਦਾਂ ਦੀ ਗੱਲ, ਗੁਰ ਸਿਧਾਂਤਾਂ ਦੀ ਗੱਲ ਬਾਖੂਬੀ ਢੰਗ ਨਾਲ ਤੁਸੀਂ ਸੰਗਤ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਜੀ ਸਾਡੇ ਅਤੀ ਸਤਿਕਾਰਯੋਗ ਸਿੱਖ ਚਿੰਤਕ ਸਰਦਾਰ ਦਰਸ਼ਨ ਸਿੰਘ ਜੀ ਅਹਿਮਦਗੜ੍ਹ। ਹੁਣ ਸਾਨੂੰ ਦਿਓ ਆਗਿਆ, ਅਗਲੀ ਵਾਰ ਫਿਰ ਮਿਲਾਂਗੇ ਨਵਾਂ ਵਿਸ਼ਾ ਲੈ ਕੇ ਨਵੀਂ ਸ਼ਖਸੀਅਤ ਦੇ ਨਾਲ। ਤਦ ਤੱਕ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।